ਕਟਾਈ ਚੱਲ ਰਹੀ ਆ। ਇੰਨੇ ਮੇਰੇ ਖਿਆਲ 250-300 ਬੰਦਾ ਆਇਆ ਹੋਇਆ, ਹਰ ਆਦਮੀ ਇਹੀ ਕਹਿ ਰਿਹਾ ਕਿ ਅਸੀਂ ਕਾਂਗਰਸ ਪਾਰਟੀ ਨੂੰ ਔਰ ਤੁਹਾਨੂੰ ਅਸੀਂ ਜਿਤਾਵਾਂਗੇ। ਔਰ ਮੈਨੂੰ ਵਿਸ਼ਵਾਸ ਆ ਕਿ ਇਸ ਹਲਕੇ ਚੋਂ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ।
ਜੀਪੀ ਸਾਹਿਬ ਹੋਣੀ ਕਹਿਣ, ਉਹਨਾਂ ਨੇ ਇੱਕ ਕਿਸੇ ਇੰਟਰਵਿਊ 'ਚ ਕਿਹਾ ਕਿ ਡਾਕਟਰ ਸਾਹਿਬ ਮੇਰੀ ਕੰਪੇਨਿੰਗ 'ਚ ਨਹੀਂ ਤੁਰੇ ਸੀ ਨਾਲ ਉਦੋਂ।
ਉਹਦੇ ਘੱਟੋ ਘੱਟ 80 ਜਾਂ 90 ਪਿੰਡਾਂ 'ਚ ਮੈਂ ਗਿਆ ਹੋਇਆ, ਠੀਕ ਹੈ ਜੀ। ਉਹਦੇ ਵਰਗਾ ਝੂਠਾ ਆਦਮੀ ਕੋਈ ਨਹੀਂ। ਚਾਰ ਤਾਂ ਪਾਰਟੀਆਂ ਬਦਲ ਚੁੱਕਿਆ, ਉਹਦਾ ਸਾਰਾ ਰਿਕਾਰਡ ਕੱਢ ਕੇ ਮੈਂ ਸਾਰੀ ਪ੍ਰੈਸ ਨੂੰ ਦਊਂਗਾ ਕਿ ਇਹਦੇ ਵਰਗਾ ਕੋਈ ਝੂਠਾ ਆਦਮੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਤਮਾਮ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਜਿਹੜੇ ਨੇ ਚੋਣਾਂ ਦੇ ਲਈ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਜੇ ਹਲਕਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਦੁਬਾਰਾ ਤੋਂ ਜਿਹੜੀ ਟਿਕਟ ਹੈ, ਪਹਿਲਾਂ ਸੰਸਦ ਮੈਂਬਰ ਰਹਿ ਚੁੱਕੇ Dr Amar Singh, ਉਹਨਾਂ ਨੂੰ ਦੁਬਾਰਾ ਤੋਂ ਜਿਹੜੀ ਟਿਕਟ ਹੈ ਕਾਂਗਰਸ ਪਾਰਟੀ ਨੇ Dr Amar Singh ਉਹਨਾਂ ਨੂੰ ਦੇ ਦਿੱਤੀ ਸੀ। ਤਾਂ ਚੋਣ ਪ੍ਰਚਾਰ ਆ ਜਿਹੜਾ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਇੱਕ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਦੇ ਵਿੱਚ ਅੱਜ ਡਾਕਟਰ ਸਾਹਿਬ ਪਹੁੰਚੇ ਸੀਗੇ। ਸਰ, ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ ਚੋਣ ਪ੍ਰਚਾਰ ਨੂੰ?
ਯਾਰ ਤੁਸੀਂ ਆਪ ਦੇਖ ਲਓ, ਮੇਰਾ ਖਿਆਲ ਬੇਟ ਦੇ ਹਲਕੇ 'ਚ ਦੇਖੋ ਕਟਾਈ ਚੱਲ ਰਹੀ ਆ, ਇੰਨੇ ਮੇਰੇ ਖਿਆਲ 250-300 ਬੰਦਾ ਆਇਆ ਹੋਇਆ, ਹਰ ਆਦਮੀ ਇਹੀ ਕਹਿ ਰਿਹਾ ਕਿ ਅਸੀਂ ਕਾਂਗਰਸ ਪਾਰਟੀ ਨੂੰ ਔਰ ਤੁਹਾਨੂੰ ਅਸੀਂ ਜਿਤਾਵਾਂਗੇ। ਮੇਰਾ ਖਿਆਲ ਸਾਹਨੇਵਾਲ ਹਲਕੇ 'ਚ ਪਹਿਲਾਂ ਵੀ ਮੈਂ ਆਇਆ ਸੀ, ਬਹੁਤ ਜ਼ਿਆਦਾ ਹੰਗਾਰਾ, ਔਰ ਮੈਨੂੰ ਵਿਸ਼ਵਾਸ ਆ ਕਿ ਇਸ ਹਲਕੇ 'ਚੋਂ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ।
ਜਿਵੇਂ ਡਾਕਟਰ ਸਾਹਿਬ,
ਤੁਹਾਡਾ ਮੁਕਾਬਲਾ ਕਿਹਦੇ ਨਾਲ ਹੋਊਗਾ ਜੀ, ਕਾਂਗਰਸ ਨਾਲ ਕਿ ਉਹਨਾਂ ਆਪ ਨਾਲ ਕਿ ਅਕਾਲੀ ਦਲ ਤੁਸੀਂ ਮਹਿਸੂਸ ਕਰ ਰਹੇ ਹੋ?
ਦੇਖੋ, ਅਜੇ ਮੈਂ ਉਦਣ ਵੀ ਕਿਹਾ ਸੀ ਕਿ ਮੈਂ ਇੰਨੀ ਜਲਦੀ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਹਫ਼ਤੇ 'ਚ ਪੱਕ ਜੂਗਾ, ਹਫ਼ਤਾ ਜਾਂ 10 ਦਿਨ, ਉਦੋਂ ਫਿਰ ਦੱਸਣਾ ਸ਼ੁਰੂ ਕਰਦੇ ਹਾਂ। ਅਜੇ ਉਸ ਹਿਸਾਬ ਨਾਲ ਪੱਖਿਆ ਨਹੀਂ ਮਾਹੌਲ।
ਜਿਹੜੀਆਂ ਨਾਰਾਜ਼ਗੀਆਂ ਚੱਲ ਰਹੀਆਂ ਸੀ ਕਾਂਗਰਸ ਦੇ
ਮੇਨ ਮੁੱਦੇ ਕੀ ਹੈ ਜੀ? ਮੇਨ ਮੁੱਦੇ ਕੀ ਹੈ ਜੀ?
ਉਹ ਸਾਰੀਆਂ ਸਾਰੇ ਦੂਰ, ਉਹਨੇ ਮੇਰੀ ਏਡੀ ਵੱਡੀ ਮੀਟਿੰਗ ਦੋਰਾਹੇ 'ਚ ਕਰਾਈ ਆ ਔਰ ਬਹੁਤ ਵਧੀਆ ਉਹ ਕੰਮ ਕਰ ਰਿਹਾ।
ਵਿੱਚ, ਕਿਵੇਂ ਉਹ ਨਿਬੜ ਗਿਆ ਹੋਇਆ? ਲੱਖਾ ਸਾਹਿਬ ਨਾਰਾਜ਼ ਚੱਲ ਰਹੇ ਸੀ।
ਮੇਨ ਮੁੱਦੇ ਕੀ ਹੈ ਜੀ?
ਕੋਈ ਮੁੱਦੇ ਤਾਂ ਇਹੀ ਆ ਜਿਹੜਾ ਇਹਨਾਂ ਨੇ ਝੂਠ ਬੋਲਿਆ, ਉਤਲਿਆਂ ਨੇ ਵੀ ਥੱਲਿਆਂ ਨੇ, ਅਸੀਂ ਸਾਡੇ ਜਿਹੜੇ ਵਾਅਦੇ ਆ ਕਾਂਗਰਸ ਦੇ।
ਮੇਨ ਮੁੱਦੇ ਕੀ ਹੈ ਜੀ?
ਇੱਕ ਜੀਪੀ ਸਾਹਿਬ ਕਹਿੰਦੇ ਸੀ, ਜਦੋਂ ਜੀਪੀ ਸਾਹਿਬ ਹੋਣੀ ਕਹਿਣ, ਉਹਨਾਂ ਨੇ ਇੱਕ ਕਿਸੇ ਇੰਟਰਵਿਊ 'ਚ ਕਿਹਾ ਕਿ ਡਾਕਟਰ ਸਾਹਿਬ ਮੇਰੀ ਕੰਪੇਨਿੰਗ 'ਚ ਨਹੀਂ ਤੁਰੇ ਸੀ ਨਾਲ ਉਦੋਂ।
ਉਹਦੇ ਘੱਟੋ ਘੱਟ 80 ਜਾਂ 90 ਪਿੰਡਾਂ 'ਚ ਮੈਂ ਗਿਆ ਹੋਇਆ, ਠੀਕ ਹੈ ਜੀ। ਉਹਦੇ ਵਰਗਾ ਝੂਠਾ ਆਦਮੀ ਕੋਈ ਨਹੀਂ। ਚਾਰ ਤਾਂ ਪਾਰਟੀਆਂ ਬਦਲ ਚੁੱਕਿਆ, ਉਹਦਾ ਸਾਰਾ ਰਿਕਾਰਡ ਕੱਢ ਕੇ ਮੈਂ ਸਾਰੀ ਪ੍ਰੈਸ ਨੂੰ ਦਊਂਗਾ ਕਿ ਇਹਦੇ ਵਰਗਾ ਕੋਈ ਝੂਠਾ ਆਦਮੀ।
ਬਿਲਕੁਲ ਜੀ, ਇਹ ਸਨ Dr Amar Singh, Congress ਪਾਰਟੀ ਦੇ ਉਮੀਦਵਾਰ ਜਿਹੜੇ ਨੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ, ਜਿਹੜੇ ਚੋਣ ਪ੍ਰਚਾਰ ਕਰਨ ਦੇ ਲਈ ਅੱਜ ਮੀਟਿੰਗਾਂ ਦਾ ਦੌਰ ਜਾਰੀ ਸੀ, ਮੀਟਿੰਗ ਦੇ ਲਈ ਪਹੁੰਚੇ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦਾ ਜਿਹੜਾ ਹੁੰਗਾਰਾ ਹੈ ਉਹ ਬੜਾ ਜ਼ਿਆਦਾ ਮਿਲ ਰਿਹਾ, ਲੋਕ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਜੁੜ ਰਹੇ ਨੇ।
ਹੁਣ ਦੇਖਣਾ ਇਹ ਹੋਵੇਗਾ ਕਿ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਨੂੰ ਲੋਕ ਫਤਵਾ ਦੇ ਕੇ ਜਿਤਾਉਂਦੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।